ਆ ਦੇਖਾ ਮੱਥਾ, ਨੱਕ, ਲਿਪਸ ਤੇ ਠੋਡੀ। ਜਦੋਂ ਇਸ ਪਾਰਕਿੰਗ ਤੱਕ ਤੁਸੀਂ ਪਹੁੰਚਣਾ ਵਾ ਤਾਂ ਸਿੱਧੀ ਖੜੀ ਚੜ੍ਹਾਈ ਤੇ ਤੁਹਾਨੂੰ ਆਪਣੀ ਕਾਰ ਲੈ ਕੇ ਆਣਾ ਪੈਣਾ ਵਾ। ਜਦੋਂ ਔਲੀ ਜਾਣਾ ਹੋਇਆ ਉਦੋਂ ਆਪਾਂ ਇੱਥੋਂ ਵਿਸ਼ਨੂੰ ਪ੍ਰਯਾਗ ਦੇ ਵਿੱਚ ਧੌਲੀ ਗੰਗਾ ਤੇ ਅਲਕਨੰਦਾ ਦਾ ਜਿਹੜਾ ਮਿਲਨ ਹੁੰਦਾ ਵਾ। ਗਾਚੀ ਫੱਟੀਆਂ ਪੋਚਣ ਲਈ ਲੱਗ ਜਾਣੀ ਆ।
ਕਿੰਨੀ ਬੜੀ ਆ ਦੇਖਿਓ, ਆ ਬੜੀ ਵੇਖਿਓ ਚੀਜ਼।
ਆਪਾਂ ਨੂੰ ਮਿਲ ਗਈ ਹੈ 600 ਰੁਪਿਆ ਨੇ ਐਡਵਾਂਸ ਹੀ ਆਪਣੇ ਤੋਂ ਲੈ ਲਿਆ ਵਾ। ਚੱਲਦਾ ਫਿਰਦਾ ATM Gurdwara ਸਾਹਿਬ ਦੇ ਅੰਦਰ ਹੀ ਵੈਨ ਆ ਕੇ ਖੜੀ ਹੋਈ ਹੈ ATM ਵਾਲੀ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਯਾਤਰਾ ਕਰਦੇ ਪਏ ਆ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਇਸ ਤੋਂ ਪਹਿਲਾਂ ਕਿ ਅੱਜ ਦੀ ਵੀਡੀਓ ਸ਼ੁਰੂ ਕਰੀਏ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਯਾਤਰਾ ਦੀਆਂ ਕੁਝ ਵੀਡੀਓਜ਼ ਮੈਂ ਪਹਿਲਾਂ ਪਾ ਚੁੱਕਿਆ ਵਾਂ ਇਸ ਚੈਨਲ ਦੇ ਉੱਤੇ, ਜੇਕਰ ਕਿਸੇ ਨੇ ਨਹੀਂ ਦੇਖੀਆਂ ਤਾਂ ਉਸ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਜੀ ਦੇ ਦਰਸ਼ਨ ਕੀਤੇ ਸੀ, ਯਮੁਨਾ ਨਦੀ ਦੇਖੀ ਸੀ। ਉਸ ਤੋਂ ਬਾਅਦ ਆਪਾਂ ਰਿਸ਼ੀਕੇਸ਼ ਆ ਗਏ ਸੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਉੱਥੇ ਆਪਾਂ ਰਾਤ ਰੁਕੇ ਸੀਗੇ, ਦਰਸ਼ਨ ਮੇਲੇ ਕੀਤੇ ਸੀ। ਨਾਲ ਨਾਲ ਆਪਾਂ ਗੰਗਾ ਨਦੀ ਨੂੰ ਵੀ ਦੇਖਿਆ ਸੀਗਾ। ਉਸ ਤੋਂ ਬਾਅਦ ਆਪਾਂ ਉੱਥੋਂ ਰਵਾਨਾ ਹੋਏ ਸੀਗੇ Gobind Ghat ਦੇ ਲਈ। ਤਾਂ ਰਸਤੇ ਦੇ ਵਿੱਚ ਅਲਕਨੰਦਾ ਦੇ ਬਿਲਕੁਲ ਵਿਚਾਲੇ ਬਣਿਆ ਮਾਤਾ ਧਾਰੀ ਦੇਵੀ ਜੀ ਦਾ ਮੰਦਿਰ ਆਪਾਂ ਦੇਖਿਆ ਸੀਗਾ, ਜਿਹੜਾ ਕਿ ਦੁਆਪਰ ਯੁੱਗ ਤੋਂ ਉਸ ਜਗ੍ਹਾ ਤੇ ਸਥਾਪਿਤ ਆ, ਇੰਨੇ ਹਜ਼ਾਰ ਸਾਲ ਤੋਂ। ਤੇ ਬਹੁਤ ਹੀ ਸੋਹਣਾ ਨਜ਼ਾਰਾ ਸੀ ਉੱਥੋਂ ਦਾ। ਉੱਥੇ ਅਲਕਨੰਦਾ ਦਾ ਬਹੁਤ ਹੀ ਵਹਾਅ ਲੰਬਾ ਚੌੜਾ ਹੋ ਜਾਂਦਾ ਵਾ, ਜਿਹਦੇ ਵਿੱਚ ਕਿਸ਼ਤੀਆਂ ਵਗੈਰਾ ਵੀ ਚੱਲਦੀਆਂ ਸੀਗੀਆਂ। ਤਾਂ ਇਹ ਸਾਰਾ ਕੁਝ ਤੁਸੀਂ ਜੇ ਦੇਖਣਾ ਤਾਂ ਪਿਛਲੀਆਂ ਵੀਡੀਓਜ਼ ਦੇਖ ਸਕਦੇ ਆ। ਅੱਜ ਆਪਾਂ ਇੱਥੋਂ ਰਵਾਨਾ ਹੋਵਾਂਗੇ ਤੇ Gobind Ghat ਤੋਂ ਆਪਾਂ ਪੈਦਲ ਯਾਤਰਾ ਸ਼ੁਰੂ ਕਰਾਂਗੇ ਗੋਬਿੰਦ ਧਾਮ ਤੱਕ ਦੀ। ਤਾਂ ਚੈਨਲ ਤੇ ਬਣੇ ਰਹੋ। ਆਓ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ ਤੇ ਫਿਰ ਇੱਥੋਂ ਰਵਾਨਾ ਹੁੰਨੇ ਆਪਾਂ। ਤੁਸੀਂ ਜਿਹੜੀ ਆ ਸਾਹਮਣੇ ਇਮਾਰਤ ਦੇਖਦੇ ਪਏ ਆ, ਇਹ ਸਾਰੀ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਆ। ਸਾਹਮਣੇ ਦਰਬਾਰ ਸਾਹਿਬ ਆ ਉੱਪਰਲੀ ਸਾਈਡ, ਇੱਧਰਲੇ ਪਾਸੇ ਲੈਫਟ ਜਾਂ ਰਾਈਟ ਸਾਈਡ ਤੇ ਰਹਿਣ ਦਾ ਪ੍ਰਬੰਧ ਆ, ਕਮਰੇ ਹਾਲ ਬਣੇ ਹੋਏ ਆ। ਤੇ ਸਾਹਮਣੇ ਪਹਾੜਾਂ ਦੇ ਉੱਤੇ ਤੁਸੀਂ ਪਈ ਹੋਈ ਬਰਫ਼ ਦੇਖ ਸਕਦੇ ਆ, ਜਿਹੜੀ ਕਿ ਥੋੜ੍ਹੀ ਜਿਹੀ ਬਚ ਗਈ ਆ ਹਜੇ। ਤੇ ਇਸ ਤੋਂ ਇਲਾਵਾ ਇੱਥੋਂ ਦਾ ਦ੍ਰਿਸ਼ ਬਹੁਤ ਹੀ ਸੋਹਣਾ ਵਾ ਸਾਰੇ ਪਾਸੇ ਦਾ।
ਤੇ ਆ ਗੁਰਦੁਆਰਾ ਸਾਹਿਬ ਤੋਂ ਹੀ ਖੜ੍ਹ ਕੇ ਸਾਹਮਣੇ ਲੱਗੇ ਆੜੂਆਂ ਦੇ ਦਰਖਤ ਦੇਖ ਸਕਦੇ ਆ ਤੇ ਆੜੂ ਵੀ ਲੱਗੇ ਦੇਖ ਸਕਦੇ ਆ ਤੁਸੀਂ, ਜਿਹੜੇ ਕਿ ਪੂਰੇ ਪੱਕੇ ਪਏ ਆ। ਆਹ ਪੂਰਾ ਜੋਸ਼ੀ ਮੱਠ ਆ ਤੇ ਆਹ ਜਿਹੜਾ ਸਾਹਮਣੇ ਤੁਸੀਂ ਮੰਦਿਰ ਦੇਖਦੇ ਪਏ ਆ, ਇਹ ਨਰਸਿੰਹ ਭਗਵਾਨ ਜੀ ਦਾ ਮੰਦਿਰ ਆ। ਇੱਥੋਂ ਦੇ ਵੀ ਆਪਾਂ ਦਰਸ਼ਨ ਕਰਾਂਗੇ, ਮਗਰ ਯਾਤਰਾ ਕਰਕੇ ਜਦੋਂ ਆਪਾਂ ਵਾਪਸ ਜਾਂਦੇ ਹੋਏ। ਬਹੁਤ ਹੀ ਪੁਰਾਣਾ ਮੰਦਿਰ ਆ ਇਹ। ਪ੍ਰਹਲਾਦ ਦੇ ਪਿਤਾ ਦਾ ਜਦੋਂ ਆਤੰਕ ਇਸ ਦੁਨੀਆ ਤੇ ਬਹੁਤ ਜ਼ਿਆਦਾ ਵੱਧ ਗਿਆ ਸੀ ਤਾਂ ਭਗਵਾਨ ਵਿਸ਼ਨੂੰ ਜੀ ਨੇ ਨਰਸਿੰਹ ਭਗਵਾਨ ਜੀ ਦਾ ਜਿਹੜਾ ਅਵਤਾਰ ਲਿਆ ਸੀ ਤੇ ਹਿਰਨਕਸ਼ਯਪ ਨੂੰ ਮਾਰਿਆ ਸੀ। ਮਗਰ ਉਹਨੂੰ ਮਾਰਨ ਤੋਂ ਬਾਅਦ ਉਹਨਾਂ ਦਾ ਕ੍ਰੋਧ ਨਹੀਂ ਸ਼ਾਂਤ ਹੁੰਦਾ ਪਿਆ ਸੀ, ਤਾਂ ਇਸੇ ਜਗ੍ਹਾ ਤੇ ਆ ਕੇ ਜਿੱਥੇ ਮੰਦਿਰ ਬਣਿਆ ਉਹਨਾਂ ਦਾ ਕ੍ਰੋਧ ਸ਼ਾਂਤ ਹੋਇਆ ਸੀਗਾ। ਤੇ ਆਓ ਚੱਲਦੇ ਹਾਂ। ਵਾਹਿਗੁਰੂ। ਦਰਬਾਰ ਸਾਹਿਬ ਸਾਹਮਣੇ ਆ ਜੀ, ਤੇ ਜਿਹੜਾ ਰਹਿਣ ਕਰਨ ਦਾ ਪ੍ਰਬੰਧ ਆ ਉਹ ਸਾਰਾ ਨੀਚੇ ਆ, ਲੰਗਰ ਹਾਲ ਵਗੈਰਾ, ਪੌੜੀਆਂ ਉੱਤਰ ਕੇ ਥੱਲੇ ਜਾਣਾ ਪੈਂਦਾ ਤੇ ਦਰਬਾਰ ਸਾਹਿਬ ਉੱਪਰ। ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀਮਠ। ਸਲੀਪਿੰਗ ਕੁਈਨ ਉਹ ਆ ਲਿਆ, ਆ ਮੂੰਹ ਬਣਿਆ ਹੋਇਆ ਆ, ਦੇਖਾ ਮੱਥਾ, ਨੱਕ, ਲਿਪਸ ਤੇ ਠੋਡੀ। ਧੌਣ ਘੁਮਾ ਕੇ ਇਹ ਦੇਖੇਗਾ ਤਾਂ।
ਹਾਂ।
ਚੱਲੀਏ ਫਿਰ, ਆ ਜਾਓ।
ਚਲੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ, ਆ ਨਿੱਕੀਆਂ ਜਿਹੀਆਂ ਪੌੜੀਆਂ ਹੁੰਦੀਆਂ ਜਿਹੜੀਆਂ ਤੁਹਾਨੂੰ ਰਾਤ ਦਿਖਾਈਆਂ ਸੀ ਪਿਛਲੀ ਵੀਡੀਓ ਦੇ ਵਿੱਚ। ਤੇ ਸਾਹਮਣੇ ਹੈਗਾ ਦਰਬਾਰ ਸਾਹਿਬ, ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਆ, ਸਾਹਮਣੇ ਦਰਬਾਰ ਸਾਹਿਬ ਆ ਤੇ ਆਹ ਪਾਰਕਿੰਗ ਆ। ਰਾਤ ਕਾਰ ਆਪਾਂ ਇੱਥੇ ਲਾਤੀ ਸੀ, ਲੇਟ ਹੋ ਗਏ ਸੀ ਕਿਉਂਕਿ ਆਉਂਦੇ ਆਉਂਦੇ।
ਜਾ ਕੇ ਦੇਖ।
ਮੈਂ ਆਪਦੀਆਂ ਵੀਡੀਓਜ਼ ਨਾ ਕਾਫੀ ਘੱਟ ਬਣਾਉਣਾ, ਚਾਹੇ ਮੇਰਾ ਮਾਈ ਡੈਸਟੀਨੇਸ਼ਨ ਚੈਨਲ ਆ, ਚਾਹੇ ਇਹ ਵਾਲਾ। ਤੇ ਹੁਣ ਸੋਚਿਆ ਥੋੜ੍ਹੀਆਂ ਜਿਹੀਆਂ ਬਣਾ ਕੇ ਲੈ ਕੇ ਜਾਊਂਗਾ, ਚਲੋ ਨਾਲੇ ਯਾਦ ਹੁੰਦੀ ਆ ਨਾ। ਬਾਕੀ ਦੋਸਤੋ, ਜਦੋਂ ਇਸ ਪਾਰਕਿੰਗ ਤੱਕ ਤੁਸੀਂ ਪਹੁੰਚਣਾ ਵਾ ਤਾਂ ਸਿੱਧੀ ਖੜ੍ਹੀ ਚੜ੍ਹਾਈ 'ਤੇ ਤੁਹਾਨੂੰ ਆਪਣੀ ਕਾਰ ਲੈ ਕੇ ਆਉਣਾ ਪੈਣਾ ਵਾ, ਤੇ ਜਾਂਦੀ ਵਕਤ ਬਹੁਤ ਹੀ ਜ਼ਿਆਦਾ ਢਲਾਣ ਤੋਂ ਆਪਦੀ ਕਾਰ ਤੁਹਾਨੂੰ ਵਾਪਸ ਲੈ ਕੇ ਆਉਣੀ ਪੈਣੀ ਆ। ਇੰਨਾ ਕੁ ਰਸਤਾ ਤੁਹਾਨੂੰ ਬਹੁਤ ਹੀ ਕੇਅਰਫੁਲੀ ਜਿਹੜਾ ਕਰਨਾ ਪੈਣਾ ਵਾ, ਕਿਉਂਕਿ ਸਾਹਮਣੇ ਵੀ ਕੋਈ ਚੀਜ਼ ਚੜ੍ਹਨ ਲੱਗਿਆ ਵੀ ਆ ਸਕਦੀ ਆ ਤੇ ਉਤਰਨ ਲੱਗਿਆ ਵੀ, ਤੇ ਜਗ੍ਹਾ ਪੂਰੀ ਪੂਰੀ ਆ, ਇਸ ਚੀਜ਼ ਦਾ ਧਿਆਨ ਰੱਖਿਓ। ਆ ਸਾਹਮਣੇ ਮੇਨ ਰੋਡ ਆ ਜਾਣਾ ਹੁਣ, ਆਰਮੀ ਵਾਲੇ ਕਾਰ ਨੂੰ ਦੁਬਾਰਾ ਗੁਰਦੁਆਰਾ ਸਾਹਿਬ ਵਾਲੀ ਸਾਈਡ ਨਹੀਂ ਜਾਣ ਦਿੰਦੇ ਸੀ, ਕਿਉਂਕਿ ਇਹ ਵਨ ਵੇ ਆ, ਗੱਡੀਆਂ ਇੱਧਰੋਂ ਆ ਤਾਂ ਸਕਦੀਆਂ ਵਾ ਮਗਰ ਜਾ ਨਹੀਂ ਸਕਦੀਆਂ। ਮਗਰ ਜਿਹੜਾ ਦੂਸਰਾ ਰਸਤਾ ਸੀਗਾ, ਉੱਥੋਂ ਦੀ Gobind Ghat ਵਾਲੇ ਰੋਡ 'ਤੇ ਪੈਣਾ ਬਹੁਤ ਹੀ ਜ਼ਿਆਦਾ ਦੂਰ ਸੀਗਾ, ਲੰਬਾ ਸੀਗਾ। ਤਾਂ ਮੈਂ ਉਹਨਾਂ ਨੂੰ ਰਿਕੁਐਸਟ, ਬੇਨਤੀ ਕੀਤੀ ਕਿ ਪਲੀਜ਼ ਸਾਨੂੰ ਇੱਥੋਂ ਦੀ ਜਾਣ ਦਿੱਤਾ ਜਾਵੇ, ਕਿਉਂਕਿ ਇੱਥੋਂ ਦੀ ਗੁਰਦੁਆਰਾ ਸਾਹਿਬ ਦੇ ਅੱਗੋਂ ਦੀ ਸਿਰਫ 1 ਮਿੰਟ ਲੱਗਣਾ ਬਦਰੀਨਾਥ Gobind Ghat ਮਾਰਗ ਦੇ ਉੱਤੇ ਚੜ੍ਹਨ ਦੇ ਲਈ, ਸਿਰਫ 1 ਮਿੰਟ। ਆ ਗਿਆ ਜੋਸ਼ੀ ਮਠ ਦਾ ਚੌਂਕ, ਜਿੱਥੋਂ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਆ, ਤੇ ਆਹ ਬੋਰਡ ਲੱਗੇ ਹੋਏ ਆ ਕੁਛ। ਆਪਾਂ ਇੱਥੋਂ ਲੈਫਟ ਸਾਈਡ ਜਾਵਾਂਗੇ, ਜਦੋਂ ਔਲੀ ਜਾਣਾ ਹੋਇਆ ਉਦੋਂ ਆਪਾਂ ਇੱਥੋਂ ਇੱਧਰ ਨੂੰ ਜਾਵਾਂਗੇ। ਫਿਲਹਾਲ ਆਪਾਂ ਦਰਸ਼ਨ ਕਰਕੇ ਆਉਣੇ ਆ ਤੇ ਯਾਤਰਾ ਕਰਕੇ, ਤੇ ਫਿਰ ਬਾਕੀ ਦੀ ਸਲਾਹ ਕਰਾਂਗੇ ਆਪਾਂ ਕੀ ਕੀ ਕਰਨਾ। ਆਪਾਂ ਸ਼ਾਮ ਜਿਹੇ ਨੂੰ ਪਹੁੰਚਦੇ ਆ ਨਾ ਇਸ ਜਗ੍ਹਾ ਤੇ, ਇੱਥੇ ਕਈ ਵਾਰ 2-2 ਘੰਟੇ ਦੇ, ਕਿਉਂਕਿ ਸਿੰਗਲ ਰੋਡ ਆ ਇਹ। ਇਹ ਹੁਣ ਆਪਾਂ ਥੱਲੇ ਪੁਲ ਉਤਰਨਾ, ਪੁਲ ਉਤਰਨ ਤੱਕ ਇਦਾਂ ਹੀ ਆ ਢਲਾਣ। ਇੱਥੇ ਅਸੀਂ ਇੱਕ ਵਾਰੀ 2 ਘੰਟੇ ਖੜੇ ਰਹੇ, ਨਾ ਜਾਵੇ ਚੀਜ਼ ਨਾ ਆਵੇ, ਇੰਨੇ ਅਸੀਂ ਫਸੇ ਰਹੇ। ਤੇ ਬਾਕੀ ਕਿਆ ਹੀ ਨਜ਼ਾਰਾ ਵਾ ਯਾਰ, ਦਰਖਤਾਂ ਦੀ ਸੰਘਣੀ ਛਾਂ, ਮਜ਼ਾ ਆ ਗਿਆ। ਵਿਸ਼ਨੂੰ ਪ੍ਰਯਾਗ ਆ ਗਿਆ ਜੀ ਇਹ, ਇੱਥੇ ਸੰਗਮ ਹੁੰਦਾ ਵਾ। ਵਿਸ਼ਨੂੰ ਪ੍ਰਯਾਗ ਦੇ ਵਿੱਚ ਧੌਲੀ ਗੰਗਾ ਤੇ ਅਲਕਨੰਦਾ ਦਾ ਜਿਹੜਾ ਮਿਲਨ ਹੁੰਦਾ ਵਾ ਦੋਨਾਂ ਨਦੀਆਂ ਦਾ, ਤੇ ਇਧਰੋਂ ਆ ਰਹੀ ਆ ਅਲਕਨੰਦਾ।
ਬਹੁਤ ਸੋਹਣਾ ਵਿਊ ਆ ਵਿਸ਼ਨੂੰ ਪ੍ਰਯਾਗ। ਮੇਰਾ ਗਲਾ ਬੈਠਾ ਆ, ਆਵਾਜ਼ ਸਹੀ ਨਹੀਂ ਨਿਕਲ ਰਹੀ ਅੱਜ, ਤੇ ਦਵਾਈ ਲੈਨੇ ਆ ਤੇ ਯਾਤਰਾ ਸ਼ੁਰੂ ਕਰਦੇ ਆ ਆਪਾਂ। ਇਦਾਂ ਦਾ ਨਹੀਂ ਯਾਰ ਆ ਕੁਛ। ਜੇ ਆਪਾਂ ਆਉਣੇ ਆ ਇਧਰੋਂ ਸ਼੍ਰੀ ਬਦਰੀਨਾਥ ਵੱਲੋਂ ਤਾਂ ਵਿਸ਼ਨੂੰ ਪ੍ਰਯਾਗ ਪਹਿਲਾ ਪ੍ਰਯਾਗ, ਤੇ ਜੇ ਆਪਾਂ ਆਉਣੇ ਆ ਰਿਸ਼ੀਕੇਸ਼ ਵੱਲੋਂ ਤਾਂ ਵਿਸ਼ਨੂੰ ਪ੍ਰਯਾਗ ਜਿਵੇਂ ਪੰਜਵਾਂ ਪ੍ਰਯਾਗ ਆਪਾਂ ਕਹਿ ਸਕਦੇ ਆ। ਗਾਚੀ ਫੱਟੀਆਂ ਪੋਚਣ ਲਈ ਲੱਗ ਜਾਣੀ ਆ।
ਕਿੰਨੀ ਬੜੀ ਆ ਦੇਖਿਓ, ਵਾਓ।
ਹਾਂ,
ਇਹਨੂੰ ਕਹਿੰਦੇ ਮੁਲਤਾਨੀ ਮਿੱਟੀ।
ਲੈ ਜੀ, ਇਹ ਗ੍ਰਾਈਂਡਰ ਰਾਹੀਂ ਪੀਸ ਲਈ।
ਹਾਂ, ਵਾਹ।
ਇੱਥੇ ਵੈਸੇ ਚਾਹ ਬਣਾ ਸਕਦੇ ਜੀ ਆਪਾਂ। ਆਇਓ, ਇਹ ਜਦੋਂ ਆਪਾਂ ਸ਼੍ਰੀ ਬਦਰੀਨਾਥ ਜਾਵਾਂਗੇ ਇਦਾਂ ਦੇ ਬਹੁਤ ਪਹਾੜ ਆਉਣੇ ਆ ਜਿਹੜੇ ਵਧੇ ਹੋਏ ਹੋਣਗੇ। ਉਹ ਵੱਡਾ ਪੁਲ ਤਿਆਰ ਕਰੀ ਜਾਂਦੇ ਆ ਨਾ ਨਾਲ, ਇਹ ਬੰਦ ਕਰਕੇ ਉਧਰ ਨਾ ਸੁੱਖ ਬਣਾਈ 5 ਤੇ ਕਰਕੇ, 5 ਤੇ ਕਰਕੇ ਉਹ ਨਵਾਂ ਤਿਆਰ ਚਾਲੂ ਕਰ ਦੇਣਗੇ, ਉਦੋਂ ਆਇਆ ਬੰਦ ਕਰ।
ਉਹ
ਇੱਧਰ ਆਇਆ ਮੁੜਿਆ। ਹਾਂ,
ਆ ਬੜੀ ਵੇਖਿਓ ਚੀਜ਼ ਕਿਵੇਂ ਲਾਈ ਆ।
ਆਹ ਤਾਂ ਵਧੀਆ ਸੇਫਟੀ ਆ, ਨਾਲੇ ਘਾਹ ਜਦੋਂ ਘਾਹ ਉੱਗੇ ਆਇਆ ਇੱਥੇ ਉਦੋਂ ਪਕੜ ਵਧੀਆ ਇਹਦੀ ਮਜ਼ਬੂਤ ਹੋ ਜਾਣੀ ਆ ਹੋਰ।
ਲੈ।
ਉਹ ਰਸਤਾ ਜਾਂਦਾ ਜਿਹੜਾ ਪੁੱਲਾਂ ਤੋਂ ਆਪਾਂ ਉੱਥੋਂ ਜਾਣਾ ਵਾ। ਉਹ ਨਿੱਕੇ ਦਿਖਦਾ ਪਿਆ ਸਾਹਮਣੇ ਰਸਤਾ ਆ, ਜਿਹੜੀਆਂ ਆ ਇਦਾਂ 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 ਕਰਕੇ ਜਾਂਦੀਆਂ, ਉੱਥੋਂ ਤਾਂ ਗੱਡੀ ਤੇ ਜਾਵਾਂਗੇ ਆਪਾਂ, ਫਿਰ ਉਸ ਤੋਂ ਅੱਗੇ ਜਿਹੜਾ ਹੈਗਾ ਵਾ ਪੈਦਲ ਯਾਤਰਾ ਸ਼ੁਰੂ ਆ। ਹਾਂ ਇੱਧਰ ਜਾਣਾ, ਨਹੀਂ ਨਹੀਂ ਇੱਥੋਂ ਹੀ ਕਾਰ ਇੱਥੇ ਪਾਰਕਿੰਗ ਤੇ ਲਾਉਣੀ ਆ ਆਪਾਂ। ਇੱਥੋਂ ਗਾਂਗਰੀਆ ਜਿੱਥੇ ਆਪਣੀ ਸਟੇ ਅੱਜ ਦੀ 13 ਕਿਲੋਮੀਟਰ ਆ, 2-3 ਕਿਲੋਮੀਟਰ ਆਪਾਂ ਜਾਵਾਂਗੇ ਕਾਰ ਤੇ, ਬਾਕੀ ਦਾ ਸਾਰਾ ਤੁਰ ਕੇ। ਆਹ ਦੇਖੋ ਬਾਬਾ ਮੋਦਨ ਸਿੰਘ ਦੁਆਰ, ਲਕਸ਼ਮਣ ਗੰਗਾ ਤੇ ਅਲਕਨੰਦਾ ਦਾ ਇੱਥੇ ਮਿਲਣ ਹੁੰਦਾ ਵਾ। ਨਹੀਂ ਨਹੀਂ ਦਿਖਣਾ ਨਹੀਂ ਸਭ।
ਦੇਖਣਾ ਨਹੀਂ।
ਉੱਥੋਂ ਆਪਾਂ ਨੂੰ ਪੈਦਲ ਜਾਣਾ ਪੈਣਾ ਟੈਕਸੀਆਂ ਤੱਕ, ਕਿਉਂਕਿ ਪੁਲ ਨਵਾਂ ਬਣ ਗਿਆ ਨਾ। ਜਕਾਰਾ ਲਾਓ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਨਹੀਂ, ਗੱਡੀ ਤੇ ਜਿਹੜਾ ਜਾਣਾ ਉਹ ਕਿੱਧਰ ਦੀ, ਕਿੱਥੇ ਤੱਕ ਜਾਣਾ?
ਉਹ ਨਵਾਂ ਪੁਲ ਬਣ ਰਿਹਾ, ਕੋਈ ਵੀਡੀਓ ਬਣਾਉਣਾ
ਉਹ ਤਾਂ ਜਾਂਦੇ ਪਏ ਉੱਥੋਂ ਗੱਡੀ ਲੈ ਕੇ ਜਾਣਾ।
ਆ ਗਏ ਆ ਗਏ। ਸਮਾਨ ਜ਼ਿਆਦਾ ਹੈ ਯਾਰ ਹਮਾਰੇ ਪਾਸ। ਲਓ ਜੀ, ਆਹ ਪਾਰਕਿੰਗ ਆਪਾਂ ਨੂੰ ਮਿਲ ਗਈ ਹੈ, 600 ਰੁਪਇਆ ਉਹਨੇ ਐਡਵਾਂਸ ਹੀ ਆਪਣੇ ਤੋਂ ਲੈ ਲਿਆ ਵਾ। ਇਸ ਤੋਂ ਇਲਾਵਾ ਉਹ ਕਹਿੰਦਾ ਕਿ ਚਾਹੇ ਤੁਸੀਂ ਉੱਪਰ 3 ਦਿਨ ਲਾ ਕੇ ਆਓ, 4 ਦਿਨ ਲਾ ਕੇ ਆਓ, ਉਸ ਤੋਂ ਬਾਅਦ ਚਾਹੇ ਤੁਸੀਂ ਸ਼੍ਰੀ ਬਦਰੀਨਾਥ ਜਾ ਆਓ, ਆ ਕੇ ਫਿਰ ਇੱਥੇ ਰੁਕੋ, ਤਾਂ ਕੋਈ ਅਲੱਗ ਚਾਰਜ ਨਹੀਂ ਲਵਾਂਗੇ। 600 ਰੁਪਇਆ ਜਿਹੜਾ ਹੈਗਾ ਉੱਕਾ ਪੁੱਕਾ ਤੁਹਾਡੇ ਤੋਂ ਲੈਣਾ ਵਾ। ਤੇ ਮੈਂ ਕਿਹਾ ਇੱਦਾਂ ਨਾ ਹੋਵੇ ਅਸੀਂ ਜਦੋਂ ਯਾਤਰਾ ਕਰਿਆ ਆਏ ਸ਼੍ਰੀ ਬਦਰੀਨਾਥ ਮਾਨਾ ਘੁੰਮ ਕੇ ਆਈਏ, ਵਾਪਸ ਆਈਏ ਤਾਂ ਤੂੰ ਕਵੇਂ ਕਿ ਜੀ ਗੱਡੀ ਲੱਗਣ ਦੀ ਤਾਂ ਜਗ੍ਹਾ ਨਹੀਂ ਹੈਗੀ ਕਿ ਪਾਰਕਿੰਗ ਫੁੱਲ ਆ, ਹੋਰ ਕਿਤੇ ਲਾ ਦਿਓ। ਤਾਂ ਕਹਿੰਦਾ ਉਹ ਸਾਡੀ ਟੈਨਸ਼ਨ ਆ, ਪਾਰਕਿੰਗ ਅਸੀਂ ਆਪੇ ਲਵਾਵਾਂਗੇ ਜਿੱਥੇ ਮਰਜ਼ੀ ਲਵਾਈਏ। ਫਿਰ ਮੈਨੂੰ ਲੱਗਿਆ ਕਿ ਹਾਂ ਚੱਲ ਠੀਕ ਆ, ਆਹ ਤਾਂ ਠੀਕ ਆ, ਗੱਲਬਾਤ ਸਹੀ ਲੱਗਦੀ ਆ। ਤੇ ਬਾਕੀ ਉਹਨੇ ਕਹਿਤਾ, ਕਹਿੰਦਾ ਬੇਫਿਕਰ ਰਹੋ, ਕਹਿੰਦਾ ਸਾਡਾ ਰੋਜ਼ ਦਾ ਕੰਮ ਆ ਇਹ। ਹਾਂਜੀ ਫੌਜਾਂ ਤਿਆਰ 9 ਪਰ 9, ਆਪਾਂ ਲੇਟ ਹੋ ਗਏ ਵੈਸੇ, ਜਲਦੀ ਜਲਦੀ ਮੱਥਾ ਟੇਕੀਏ, ਵਾਹਿਗੁਰੂ ਦਾ ਆਸ਼ੀਰਵਾਦ ਲਈਏ ਤੇ ਚੱਲੀਏ। ਹੁਣ ਤਾਂ ਚੱਕ ਲਿਆ ਇੰਨਾ ਸਮਾਨ, ਪਤਾ ਤਾਂ ਰਸਤੇ 'ਚ ਲੱਗੂਗਾ। ਇਹਦੇ 'ਚ ਐਕਚੁਅਲੀ ਮੇਰੀ ਵਾਈਫ ਦਾ ਵੀ ਸਮਾਨ ਆ, ਮੇਰਾ ਇਕੱਲੇ ਦਾ ਨਹੀਂ। ਆਹ ਨਵਾਂ ਪੁਲ ਬਣ ਗਿਆ ਜੀ। ਚਲੋ ਚਲੋ ਗੁਰਦੁਆਰਾ ਸਾਹਿਬ। ਹਾਂ ਫਿਰ ਪਿੱਛੇ ਮੁੜ ਕੇ ਆਵਾਂਗੇ। ਉਹ ਵਾਹ ਗੁਰਦੁਆਰਾ ਸਾਹਿਬ ਆ, ਆਪਾਂ ਪੁਲ ਤੋਂ ਚੜ੍ਹ ਕੇ ਆਣਾ ਉਹ ਗੱਡੀਆਂ ਕੋਲੇ।
ਯਾਰ ਬੜਾ ਅਫਸੋਸ ਜਿਹਾ ਹੁੰਦਾ ਪਿਆ, ਕਿੱਥੇ ਪੁਲ ਸਾਹਮਣੇ ਦੇਖਦੇ ਹੁੰਦੇ ਸੀਗੇ, ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀ ਗੱਡੀਆਂ ਲੰਘਦੇ ਦੀਆਂ ਜਦੋਂ ਗੁਰਦੁਆਰਾ ਸਾਹਿਬ ਰਹਿੰਦੇ ਹੁੰਦੇ ਸੀ। ਅਜੀਬ ਜਿਹਾ ਲੱਗ ਰਿਹਾ। ਵਾਹਿਗੁਰੂ ਸੱਚਾ ਪਾਤਸ਼ਾਹ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ? ਫਾਈਨਲੀ ਵਾਹਿਗੁਰੂ ਜੀ ਨੇ ਹਿੰਮਤ ਦਿੱਤੀ, ਪਹੁੰਚ ਗਏ। ਤੁਹਾਡੀ ਇੱਛਾ ਨਾਲ ਹੀ ਲੰਗਰ ਘਰ ਆ ਜੇ ਪ੍ਰਸ਼ਾਦਾ ਛਕਣਾ ਤਾਂ। ਆਹ ਬਾਬਾ ਮੋਹਨ ਸਿੰਘ ਜੀ ਸੀਗੇ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ ਸੀਗੀ। ਇਹ ਸੋਟੀਆਂ ਵੀ ਲੈਣੀਆਂ ਹੁਣ, ਆ ਜਾਓ ਹੁਣ ਮਿੰਟ ਮਾਰੋ, ਠੀਕ ਆ। ਇੱਧਰ ਜੇ ਰਹਿਣ ਕਰਨ ਲਈ ਆਪਾਂ ਹਾਲ ਲੈਣੇ ਆ ਤਾਂ ਇੱਧਰੋਂ ਆ, ਤੇ ਪਿੰਨੀ ਪ੍ਰਸ਼ਾਦ ਸਾਹਮਣੇ ਮਿਲਦਾ। ਇਹ ਤੁਹਾਨੂੰ ਵਾਪਸੀ ਤੇ ਆ ਕੇ ਦਿਖਾਵਾਂਗੇ, ਪਹਿਲਾਂ ਆਪਾਂ ਦਰਸ਼ਨ ਕਰ ਆਈਏ। ਅੱਛਾ, ਆਹ ਸਜਾਵਟ ਕੀਤੀ ਸੀ ਆਪਾਂ, ਵੀਡੀਓ ਦੇਖੀ ਸੀ ਨਾ। ਕੀ ਹੋ ਗਿਆ? ਇੱਥੇ ਰੱਖ ਦੋ, ਕੁਛ ਨਹੀਂ ਹੁੰਦਾ। ਯਾਦ ਹੈ ਤੈਨੂੰ? ਇਸ ਜਗ੍ਹਾ ਤੇ ਅਸੀਂ ਉੱਤੇ ਗਏ ਉਦੋਂ 2 ਦਿਨ, ਇੰਨਾ ਆਨੰਦ ਆਇਆ, ਰਾਤ ਨੂੰ ਲਾਈਟਾਂ ਲੱਗੀਆਂ ਹੋਈਆਂ ਸੀ, ਹੈ ਨੀ ਇਸ ਜਗ੍ਹਾ ਤੇ।
ਵਾਪਸੀ ਤੇ ਦੇ।
ਚਲੋ ਚਲੋ, ਹੁਣ ਆਪਾਂ ਜੇ ਤਾਂ ਚਾਹ ਪਾਣੀ ਪੀਣਾ ਤਾਂ ਪੀ ਲਓ, ਜੇ ਕਿਸੇ ਨੇ ਲੰਗਰ ਛਕਣਾ ਛਕ ਲਓ, ਚੱਲੀਏ ਫਿਰ।
भाग जाएंगे हमारे कैमरा ऑन करने
ਲਓ ਜੀ, ਚੱਲਦਾ ਫਿਰਦਾ ATM। ਹਾਂਜੀ, ਇਹ ਫਿਰ ਸ਼ਾਮ ਨੂੰ ਫਿਰ ਚੱਲਦੀ ਫਿਰਦੀ ਵੈਨ ਹੈ ਇਹ।
जी जी, ये चलती फिरती वैन है और ये सुबह आती है और शाम को फिर बैंक वापस चले जाती है।
ओके, बहुत बढ़िया सर्विस दे रहे हो यात्रियों को।
9 बजे करीब यहाँ पे आती है।
हम सोच रहे थे कि कहीं पे ATM मिल जाए तो पैसे निकाल लें, तो बहुत बढ़िया सर।
जी जी जी, हाँ सर, यहाँ पे क्योंकि नेटवर्क इशू रहता है और इसलिए Uttarakhand ग्रामीण बैंक ने यहाँ पे ATM की सेवा दिया है यात्रियों को।
हाँ जी, हाँ जी, जी जी जी, बढ़िया बढ़िया, thank you sir, thank you. Gurdwara Sahib ਦੇ ਅੰਦਰ ਹੀ ਵੈਨ ਆ ਕੇ ਖੜੀ ਹੋਈ ਹੈ ATM ਵਾਲੀ। ਜੇ ਕਿਸੇ ਨੂੰ ਪੈਸਿਆਂ ਦੀ ਲੋੜ ਪਵੇ ਤਾਂ ਇੱਥੋਂ ਜਿਹੜਾ ਹੈਗਾ ਵਾ ਪੈਸੇ ਆਪਦੇ ਕਢਾ ਸਕਦਾ। ਬਿਲਕੁਲ ਜਿਹੜਾ ਗੇਟ ਆ ਆਪਣਾ ਜਿਹੜਾ ਅੰਦਰ ਆਪਾਂ ਜਿੱਥੋਂ ਐਂਟਰ ਹੁੰਦੇ ਆ। ਠੀਕ ਹੈ ਜੀ, ਬੜੀ ਵਧੀਆ ਸਰਵਿਸ ਆ।
गाड़ी के सामने दो सर, हमारा भी थोड़ा प्रचार प्रसार हो जाएगा।
क्या क्या
जो आपने बोला ना वो आपने इसमें बोलना है।
वही चीज़ हमें बताना।
ਜ਼ਰੂਰ।
सेवा लगी, आप यात्रा पे आए थे दो चार।
ਉਹ ਵੀ ਪੁਲ ਥੱਲੇ ਡਿੱਗਿਆ ਪਿਆ ਵੇ। ਬਹੁਤ ਸ਼ਾਨਦਾਰ ਮਜ਼ਬੂਤ ਪੁਲ ਸੀਗਾ ਇਹ, ਉੱਥੇ ਆ ਕੇ ਨਿਕਲਦਾ ਹੁੰਦਾ ਸੀਗਾ। ਉੱਥੋਂ ਸਿੱਧੀਆਂ ਜਿਹੜੀਆਂ ਹੈਗੀਆਂ ਗੱਡੀਆਂ ਪੁਲ ਦੇ ਉੱਤੋਂ ਦੀ ਚਲੇ ਜਾਂਦੀਆਂ ਹੁੰਦੀਆਂ ਸੀ। ਇਹ ਤਾਂ ਫਿਰ ਇਹ ਰਸਤਾ ਸੜਕ ਨਹੀਂ ਨਾ ਬਣੀ, ਤਾਂ ਕਰਕੇ ਆਪਾਂ ਨੂੰ ਉੱਥੋਂ ਤੱਕ ਜਾਣਾ ਪੈਣਾ ਵਾ। ਉਚਾਈ ਦੇਖ ਕਿੰਨੀ ਆ, ਸਿੱਧੀ ਖੜੀ ਚੜਾਈ ਹੋਈ ਆ ਨਾ। ਮੈਂ ਨਾ ਕਾਰ ਲੱਭੀ ਜਾਂਦਾ ਸੀਗਾ, ਲੱਭਦੀ ਨਹੀਂ ਪਈ ਸੀ। ਆ ਹੁਣ ਦਿਖੀ ਆ ਇੰਨੀ ਦੇਰ ਬਾਅਦ। ਇਹ ਆਹ ਖੜੀ ਆ, ਆ ਕਾਲੇ ਰੰਗ ਦੀ ਗੱਡੀ ਦੇ ਨਾਲ ਜਿਹੜੀ ਬੈਕ ਸਾਈਡ ਦਿਖਦੀ ਪਈ ਆ। ਗੱਡੀ ਜਾਂਦੀ ਪਹਿਲੇ ਗੇਅਰ 'ਚ।
ਗੱਡੀ ਜਾਂਦੀ ਪਹਿਲੇ ਗੇਅਰ 'ਚ।
ਹਾਂਜੀ, ਕਿੱਦਾਂ ਲੱਗਦਾ ਪਿਆ?
ਵਧੀਆ ਆਨੰਦ। ਆ ਹਨੀ ਵਿੱਚ ਬਾਈ ਯਾਰ, ਇਹਦੀ ਕਿੱਟ ਉੱਤੇ ਰੱਖ ਦੇ ਯਾਰ, ਉੱਪਰ ਨਹੀਂ ਰੱਖੀ ਜਾਏਗੀ।
क्यों नहीं रखना क्या है?
ਆਹ ਰੱਖ ਦੋ ਨਾ ਹਨੀ, ਕਿੱਟ ਫੜਾ ਤੇਰੀ ਕਿੱਟ ਬਹੁਤ ਵੱਡੀ, ਹੁਲਦਬਾਜੀ ਨਾ ਕਰਨਾ।
ਆਪਣੀ ਆਪਣੀ ਤਾਂ ਨਹੀਂ ਬੋਤਲ।
ਬਸ ਠੀਕ ਹੈ। ਨਹੀਂ ਨਹੀਂ, ਹਾਂ ਆਨੰਦ ਆ ਰਿਹਾ।
ਕੁੱਕੜਾਂ ਵਾਂਗੂ ਤਾੜ ਤੇ। ਪੂਰਾ ਪੂਰਾ।
ਕਿੱਟ ਦਾ ਧਿਆਨ ਰੱਖੀ, ਇੱਧਰ ਆਵੇ ਪੂਰਾ ਪੂਰਾ ਕਰ ਕਿੱਟ ਤੇਰੀ ਉਹ ਉੱਤੋਂ ਛੱਤ ਤੋਂ ਥੱਲੇ ਆ ਜਾਵੇ। ਹੈ
ਉਹਨੂੰ ਪੁੱਛਦੇ ਆ।
ਚਲੋ ਇੱਥੋਂ ਪੈਦਲ ਯਾਤਰਾ ਸ਼ੁਰੂ ਕਰਦੇ ਹਾਂ। ਚਲੀਏ ਹਨੀ? ਹਾਂਜੀ ਉਹ ਸਰੀਰ ਗਰਮ ਹੋ ਗਿਆ ਨਾ, ਇੱਕ ਵਾਰੀ ਸੈੱਟ ਹੋ ਜਾਣਾ ਫਿਰ ਆਪੀ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਅੱਜ ਕੱਲ੍ਹ ਸਮਾਂ ਕਿਸੇ ਕੋਲੇ ਵੀ ਨਹੀਂ ਹੈਗਾ ਗਾ ਜ਼ਿਆਦਾ। ਇਸ ਕਰਕੇ ਜਦੋਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਜਦੋਂ 20-22 ਮਿੰਟ ਦੀ ਬਣ ਜਾਂਦੀ ਆ, ਤਾਂ ਮੈਨੂੰ ਉੱਥੇ ਵੀਡੀਓ ਬੰਦ ਕਰਨੀ ਪੈਂਦੀ ਆ ਤਾਂ ਕਿ ਜ਼ਿਆਦਾ ਲੰਬੀ ਵੀਡੀਓ ਨਾ ਬਣੇ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਇਹ ਸਫ਼ਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਜਾਰੀ ਰਹੂਗਾ। ਤੁਹਾਡਾ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਦੇਖਣ ਲਈ ਤਹਿ ਦਿਲ ਤੋਂ ਧੰਨਵਾਦ। ਜੇ ਚੈਨਲ ਹਜੇ ਤੱਕ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਆਪਾਂ ਮਿਲਦੇ ਹਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।